ਬੇਨਤੀ ਹੈ, ਆਪਣਾ ਜਿਹੜਾ ਪੇਜ ਵੇਖ ਰਿਹਾ ਭਰਾ, ਜੇ ਕਿਸੇ ਕਿਸਾਨ ਭਰਾ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਦੇਖ ਕੇ ਨਾਲ ਦੀ ਨਾਲ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਪਡੇਟਸ ਅਸੀਂ ਲੈ ਕੇ ਆਉਂਦੇ ਰਹੀਏ। ਆਪਾਂ ਸ਼ੁਰੂ ਕਰਦੇ ਹਾਂ ਬਾਈ ਜੀ। ਟਰੈਕਟਰ ਆਇਆ ਆਪਣੇ ਕੋਲੇ, ਆਪਦੇ ਕੋਲੇ ਅਰਜਨ 605, ਅਰਜਨ 605 2022 ਮਾਡਲ ਹੈ ਜੀ, ਕਾਪੀ 23 ਦੀ ਹੈ, ਜਮਾ ਨਵਾਂ ਟਰੈਕਟਰ ਹੈ, ਕੋਰਾ ਟਰੈਕਟਰ ਹੈ, PB 13 number ਹੈ ਜੀ, ਫਸਟ ਓਨਰ ਹੈ, ਪਹਿਲੇ ਮਾਲਕ ਦਾ ਫਸਟ ਓਨਰ ਟਰੈਕਟਰ ਹੈ ਜੀ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ ਜੀ। ਆਪਣਾ ਨੰਬਰ ਹੈਗਾ 9465562000, 9465562000 ਆਪਣਾ ਜਿਹੜਾ ਫੋਨ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਜਮਾ ਨਵਾਂ ਜੀ ਬਾਈ ਜੀ, ਕੋਰਾ ਟਰੈਕਟਰ। ਜੇ ਕੋਈ ਭਰਾ ਜੁੜਿਆ ਤਾਂ ਆਵਾਜ਼ ਦੱਸਿਓ ਵੀ ਆਵਾਜ਼ ਵਗੈਰਾ ਸਹੀ ਆ ਰਹੀ ਆ। ਦੇਖੋ, ਆਹ ਪਰਚੀਆਂ ਟਰੈਕਟਰ ਦੇ ਨਾ ਹਜੇ ਰਿਮਾਂ ਤੇ ਨਾਲ ਕੰਪਨੀ ਦੀਆਂ ਜਿਹੜੀਆਂ ਆਉਂਦੀਆਂ ਸੀ ਓਕੇ ਵਾਲੀਆਂ ਤੇ ਆਹ ਨਾਲ ਉਵੇਂ ਜਿਵੇਂ ਪਈਆਂ ਨੇ, ਕਿਉਂਕਿ ਨਵਾਂ ਟਰੈਕਟਰ ਹੈ ਜੀ, ਇਹਨੂੰ ਕਹਿੰਦੇ ਨਵਾਂ, ਇਹੀ ਕੰਡੀਸ਼ਨਾਂ ਤੋਂ ਪਤਾ ਲੱਗਦਾ। ਐਂਪ ਪੰਪ ਪੂਰਾ ਘੈਂਟ ਟਰੈਕਟਰ ਤੇ ਲੱਗਿਆ ਹੋਇਆ ਜੀ, ਪੂਰਾ ਵਧੀਆ ਨਵਾਂ ਟਰੈਕਟਰ ਹੈ, ਪਿਓਰ 2022, 8ਵੇਂ ਮਹੀਨੇ ਦਾ ਮੈਨੂਫੈਕਚਰਿੰਗ ਡੇਟ ਹੈ, 11ਵੇਂ 12ਵੇਂ ਮਹੀਨੇ ਦਾ ਨਿਕਲਿਆ ਹੋਇਆ 2022 ਦੇ ਤੇ ਕਾਪੀ 2023 ਦੀ ਹੈ ਟਰੈਕਟਰ ਦੀ। 500 ਤੇ 15-16 ਘੰਟੇ ਚੱਲਿਆ ਹੋਇਆ ਟਰੈਕਟਰ ਹੈ ਜੀ। ਚੰਗੀ ਤਰ੍ਹਾਂ ਦੇਖ ਲਿਓ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਟਰੈਕਟਰ ਤਾਂ ਆਪਣਾ ਨੰਬਰ ਨੋਟ ਕਰ ਲਓ, 9465562000, 9465562000। ਚੇਂਜਰ ਵਾਲਾ ਟਰੈਕਟਰ ਹੈ ਜੀ, ਟੌਪ ਮਾਡਲ, ਡੈਕ ਡੁੱਕ ਪੂਰਾ ਘੈਂਟ ਲੱਗਿਆ ਹੋਇਆ ਹੈਗਾ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਤੁਹਾਨੂੰ ਬੋਲ ਹੀ ਦਿੱਤਾ, 9465562000। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਤੇ ਟਰੈਕਟਰ ਨੂੰ ਖਰੀਦ ਸਕਦੇ ਹੋ। ਅੱਗੇ ਆ ਜਾਂਦਾ ਆਪਣੇ ਕੋਲ 98 ਮਾਡਲ 855, ਬਾਹਰ ਪੰਪ ਵਾਲਾ ਟਰੈਕਟਰ ਹੈ ਜੀ। ਦੇਖੋ, ਬਾਹਰ ਪੰਪ ਵਾਲਾ ਟਰੈਕਟਰ ਹੈ ਜੀ, 98 ਮਾਡਲ 855, ਚਾਰੇ ਟਾਇਰ ਮੋਟਲ ਕੰਪਨੀ ਦੇ, ਜਿਹੜੇ ਕਰਤਾਰ ਕੰਪਨੀ ਦੇ ਆਉਂਦੇ ਸੀ, ਬਾਈ ਸੁਖਵੀਰ ਨੇ ਮੁਕਤਸਰ ਵਾਲੇ ਨੇ ਵੇਚੇ, ਉਹ ਟਾਇਰ ਨੇ ਨਵੇਂ ਚਾਰੇ। ਸਾਫ਼ ਟਰੈਕਟਰ ਹੈ, ਪੰਜਾਬ ਨੰਬਰ ਹੈ, ਇੰਜਨ ਗੇਅਰ ਦਾ ਪੂਰਾ ਕੋਕਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, PB 42 number ਹੈ, ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਟਰੈਕਟਰ ਦਾ ਰੇਟ ਹੈਗਾ ਜੀ 2,15,000 ਰੁਪਇਆ, 2,15,000 ਰੁਪਇਆ ਟਰੈਕਟਰ ਦਾ ਰੇਟ ਹੈਗਾ ਬਾਈ। ਕਮੈਂਟ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਵੀ ਲੈ ਸਕਦੇ ਹੋ। ਡੰਡਾ ਫੱਟੀ ਛਤਰੀ ਮਿਲ ਜੂ। ਸਤਿ ਸ਼੍ਰੀ ਅਕਾਲ ਜੀ।
ਹਾਂ ਭਾਈ, ਟਰੈਕਟਰ ਹੈ।
ਹਾਂਜੀ, ਕੀ ਹਾਲ ਹੈ ਜੀ? ਵਧੀਆ ਬਾਈ ਜੀ, ਵਧੀਆ ਜੀ, ਹੁਕਮ ਕਰੋ ਸਰ।
ਨਾ ਨਾ, ਹੁਕਮ ਨਹੀਂ, ਬੇਨਤੀ ਕਰਾਂਗੇ, ਅਸੀਂ ਟਰੈਕਟਰ ਲੈਣਾ ਤੁਹਾਤੋਂ।
ਹਾਂਜੀ ਹਾਂਜੀ, ਕੋਈ ਗੱਲ ਹੀ ਕੋਈ ਨਹੀਂ ਬਾਈ ਜੀ। ਹੋਰ ਠੀਕ ਹੋ?
ਇਹ ਕਿੰਨੀ ਕੀਮਤ ਰੱਖੀ ਇਹਦਾ, ਚੱਲਿਆ ਹੈਗਾ ਤੇ ਇਹ?
ਕਿਹੜਾ ਟਰੈਕਟਰ ਜੀ?
ਹਾਂ, ਨੋਵੋ।
ਨੋਵੋ ਬਾਈ ਜੀ, 22 ਮਾਡਲ ਹੈਗਾ, ਲਾਸਟ ਮਹੀਨੇ ਦਾ, ਕਾਪੀ ਆ 2023 ਦੀ ਆਰਸੀ। 22 ਚ ਚੱਲਿਆ, ਜਮਾ ਨਵਾਂ ਟਰੈਕਟਰ ਹੈ ਜੀ, 525 ਘੰਟਾ ਚੱਲਿਆ ਹੋਇਆ ਟਰੈਕਟਰ ਹੈ ਜੀ। 7,45,000 ਕੀਮਤ ਰੱਖੀ ਹੈ ਜੀ ਟਰੈਕਟਰ ਦੀ।
ਹਾਂ, ਘੰਟੇ ਕਿੰਨੇ ਚੱਲੇ ਸਰਦਾਰ ਸਾਹਿਬ?
525 ਘੰਟਾ ਚੱਲਿਆ ਹੋਇਆ ਜੀ।
525 ਚੱਲਿਆ ਆ।
ਹਾਂਜੀ ਹਾਂਜੀ।
ਏਦਾਂ ਕਰਦੇ ਆ, ਮੈਂ ਤੇਰੇ ਲਈ ਯਾਰ ਗੋਰੀ ਇੱਥੋਂ ਲੈ ਆਉਂਗਾ, ਇੱਕ ਅੱਧਾ ਟਰੈਕਟਰ ਮੈਨੂੰ ਦੇ ਦੇ ਤੂੰ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਹੀ ਕੋਈ ਨਹੀਂ। ਟਰੈਕਟਰ ਵਰਗੀ ਦੇਖ ਕੇ ਲਿਆਇਓ ਫਿਰ।
ਸਤਨਾਮ ਨੂੰ ਨੋਟ ਕਰਕੇ ਦੇ ਦੇ ਆ ਮੁੰਡੇ ਨੂੰ, ਅਸੀਂ ਸਾਰੇ ਟਰੈਕਟਰ ਨੋਟ ਹੀ ਕਰਦੇ ਆ। ਅਸੀਂ ਟਰੈਕਟਰ ਲੈਣਾ, ਮੇਰੇ ਪੋਤੇ ਆ, ਮੇਰੇ ਪਿੱਛੇ ਪਏ ਹੋ ਬਈ।
ਠੀਕ ਹੈ ਜੀ।
4x4 ਲੈਣਾ।
ਠੀਕ ਹੈ ਜੀ, ਠੀਕ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਦੇ ਦਾਂਗੇ ਟਰੈਕਟਰ।
ਇਹ ਨਹੀਂ, ਮੈਂ ਹਾਸੇ ਨਾਲ ਹਾਸਾ ਰਿਹਾ, ਇਹਨੂੰ ਨੋਟ ਕਰ ਦੇ ਵੀ ਇੰਨੇ ਪੈਸੇ ਦਾ ਇੰਨਾ ਮਾਡਲ ਆ।
ਠੀਕ ਹੈ ਜੀ, ਕੋਈ ਗੱਲ ਹੀ ਕੋਈ ਨਹੀਂ ਬਾਈ ਜੀ।
ਇਹ ਦੇਖਣੇ ਭੇਜਿਆ ਮੈਂ ਬੰਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ ਜੀ।
ਮੈਂ ਜਨਵਰੀ ਚ ਆਉਣਾ ਸਰਦਾਰ ਸਾਹਿਬ, ਕੈਂਪ ਲਾਉਣ ਅੱਖਾਂ ਦੇ, ਮਹਾਰਾਜ ਦੀ ਬੜੀ ਕਿਰਪਾ ਆ, ਤਾਂ ਗੁਰੂ ਹਰਿਰਾਏ ਸਾਹਿਬ ਦੇ ਗੁਰਦੁਆਰੇ ਨੂੰ ਮੰਨਦਾ ਮੈਂ।
ਠੀਕ ਹੈ ਬਾਈ ਜੀ।
ਖੇਤੀ ਸਾਰੀ ਠੇਕੇ ਤੇ ਦਿੱਤੀ ਉਹ ਆ, ਕੋਲ 3600 ਫੋਰਡ ਆ। ਮੇਰੇ ਪੋਤੇ ਕਹਿੰਦੇ 4x4 ਲੈ ਕੇ ਦੇ ਕੋਈ ਨਾ ਕੋਈ।
ਠੀਕ ਹੈ ਬਾਈ ਜੀ, ਕੋਈ ਗੱਲ ਨਹੀਂ, ਮੇਰਾ ਨੰਬਰ ਲੈ ਲਓ ਬਾਈ ਤੋਂ ਤੇ ਸੰਪਰਕ ਕਰ ਲਿਓ, ਠੀਕ ਹੈ ਜੀ।
ਇਹ ਤੋਂ ਲੈ ਲੈਣਾ ਨੰਬਰ ਸਰਦਾਰ ਸਾਹਿਬ, ਧੰਨਵਾਦ।
ਹਾਂ, ਠੀਕ ਹੈ, ਹਾਂਜੀ। ਅੱਗੇ ਹੈਗਾ ਜੀ 98 ਮਾਡਲ ਟਰੈਕਟਰ ਹੈ ਜੀ। ਬਾਈ ਦਾ ਵੀਡੀਓ ਕਾਲ ਕਰੀ ਜਾਂਦਾ ਸੀ ਕੋਈ ਬਾਹਰੋਂ, ਕਹਿੰਦਾ ਟਰੈਕਟਰ ਲੈਣਾ ਜੀ। ਤੁਸੀਂ ਸੁਣ ਹੀ ਲਈ ਹੋਣੀ ਗੱਲਬਾਤ। ਟਰੈਕਟਰ ਦੇਖ ਲਓ ਜੀ ਚੰਗੀ ਤਰ੍ਹਾਂ, ਟੱਚਿੰਗ ਫਚਿੰਗ ਮਾੜੀ ਮੋਟੀ ਹੋਈ ਵੀ, ਅਗਲਾ ਕਹੂਗਾ ਜਮਾ ਓਰੀਜਨਲ, ਜਮਾ ਓਰੀਜਨਲ ਨਹੀਂ ਹੈਗਾ ਜੀ। ਅੱਗੇ ਹੈ 2007 ਮਾਡਲ ਨਿਊ ਹਾਲੈਂਡ 2007 ਮਾਡਲ ਟਰੈਕਟਰ ਹੈ ਜੀ। ਟਰੈਕਟਰ ਸਾਫ ਸੁਥਰਾ ਟਰੈਕਟਰ ਹੈਗਾ, ਪੂਰਾ ਵਧੀਆ 3 ਸਪੀਡ ਟਰੈਕਟਰ ਕੀਤਾ ਹੋਇਆ, ਮਾੜੀ ਮੋਟੀ ਟੱਚਿੰਗ ਸ਼ੋਅ ਦੀ ਹੋਈ ਵੀ ਹੈ। ਟਰੈਕਟਰ ਦੇ 75 ਤੋਂ 80 ਪੈਸੇ ਟਾਇਰ ਨੇ, ਹਰਿਆਣਾ ਨੰਬਰ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਤੁਸੀਂ ਨੋਟ ਕਰ ਲਓ, 9465562000। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਅੱਗੇ ਹੈਗਾ ਜੀ ਆਪਣੇ ਕੋਲੇ 3630 2010 ਮਾਡਲ, ਇਹ ਵੀ ਫੁੱਲ ਟੌਪ ਮਾਡਲ ਟਰੈਕਟਰ ਹੈ ਬਾਈ ਜੀ, ਪੂਰਾ ਘੈਂਟ ਟਰੈਕਟਰ ਹੈ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਓ। ਇਹਦੇ ਤੁਹਾਨੂੰ ਖਾਸੀਅਤ ਦੱਸ ਦਿੰਦੇ, ਫੁੱਲ ਟੌਪ ਮਾਡਲ ਹੈ, ABC ਗੇਅਰਾਂ 'ਚ ਹੈ। ਇਹਦੇ ਐਕਸਟਰਾ ਇੱਕ ਟੈਂਕੀ ਲੱਗੀ ਹੋਈ ਹੈ ਤੇਲ ਵਾਲੀ। ਤੀਜਾ ਇੱਕ ਇਹਦੇ ਪਿੱਛੇ ਬਾਈ ਜੀ ਆਪਣਾ ਸਪੈਸ਼ਲ ਪੰਪ ਵੀ ਲੱਗਿਆ ਹੋਇਆ ਹੈਗਾ, ਕਿਉਂ ਜਿਹੜਾ ਟਰਾਲੀਆਂ ਟਰੂਲੀਆਂ ਵਾਸਤੇ। ਜਿਹੜਾ ਟਾਇਰ MRF ਸ਼ਕਤੀ ਲਾਈਫ ਦੇ ਜਮਾਂ ਨਵੇਂ ਆ, ਹਜੇ ਆ ਪਲੱਸ ਵਾਲਾ ਉਵੇਂ ਨਿਸ਼ਾਨ ਪਏ ਆ MRF ਦੇ, ਸਾਰਾ ਕੁਝ ਜਮਾਂ ਨਵੇਂ ਟਾਇਰ ਨੇ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਟਰੈਕਟਰ ਆਪਣਾ ਸੰਪਰਕ ਕਰ ਲਓ। ਟਰੈਕਟਰ ਦਾ ਰੇਟ ਰੱਖਿਆ 5,10,000 ਰੁਪਿਆ। ਇਹਦਾ ਤੇਲ ਅਲੱਗ ਕੀਤਾ ਹੋਇਆ ਬੰਦੇ ਨੇ 20,000 ਰੁਪਇਆ ਲਾ ਕੇ, ਤਾਂ ਕਿ ਜਿਹੜਾ ਟਰਾਲੀਆਂ ਟਰੂਲੀਆਂ ਜਿਹੜਾ ਅਗਲਾ ਪਾ ਲੈਂਦਾ, ਇਹਦੇ ਨਾਲ ਖਰਾਬ ਨਹੀਂ ਹੁੰਦਾ ਪੰਪ ਜੈਕ ਵਗੈਰਾ। MRF ਦੇ ਟਾਇਰ ਅੱਜ ਨਵਾਂ ਨਵੇਂ ਦੇਖੋ, ਕੰਡੀਸ਼ਨ ਬਹੁਤ ਸਾਫ਼ ਹੈਗੀ। ਵੀਡੀਓ ਨੂੰ ਜੇ ਕੋਈ ਭਰਾ ਜੁੜਿਆ ਤਾਂ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ। ਅੱਗੇ ਹੈਗਾ 2018 ਮਾਡਲ ਟਰੈਕਟਰ ਆਪਣੇ ਕੋਲੇ 5310, 2018 ਮਾਡਲ 5310 ਹੈ ਜੀ। ਫਸਟ ਓਨਰ ਹੈ, PB 11 Patiala number ਹੈ। ਫਸਟ ਓਨਰ ਟਰੈਕਟਰ ਹੈ ਜੀ, ਨਾਲ ਦੇ ਟਾਇਰ ਨੇ, ਟਰੈਕਟਰ ਪੂਰਾ ਚੰਗਾ, 1200 ਘੰਟਾ ਚੱਲਿਆ ਹੋਇਆ ਟਰੈਕਟਰ ਹੈ। ਇਹ ਵੀ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਓ। ਟਰੈਕਟਰ ਦਾ ਰੇਟ ਹੈਗਾ 6,85,000, 6,65,000 ਦਾ ਟਰੈਕਟਰ ਆਪਾਂ ਦੇ ਦਾਂਗੇ ਜੀ। ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ, ਫੁੱਲ ਟੌਪ ਮਾਡਲ, ਜਮਾਂ ਨਵਾਂ ਟਰੈਕਟਰ ਜੀ, ਕੋਰਾ। ਠੀਕ ਹੈ ਜੀ, ਦੇਖੋ ਚਲਾ ਕੇ ਜੀ। ਅੱਗੇ ਹੈਗਾ 2017 ਮਾਡਲ ਆਪਣੇ ਕੋਲ, 2017 ਮਾਡਲ ਟਰੈਕਟਰ ਹੈ ਬਾਈ ਜੀ, 855। ਇਹ 2400 ਘੰਟੇ, 2400 ਤੇ 63 ਘੰਟੇ ਚੱਲਿਆ ਹੋਇਆ ਹੈਗਾ, ਨਾਲ ਦੇ ਟਾਇਰ ਨੇ ਬਾਈ ਜੀ। ਟਰੈਕਟਰ ਦੇ 75 ਤੋਂ 80 ਪੈਸੇ, 2400 ਘੰਟੇ ਤੁਹਾਨੂੰ ਪਤਾ ਕਿੰਨਾ ਕੁ ਆ ਜਾਂਦਾ। ਜਮਾ ਬਾਡੀ ਲਾਈਨ ਦਾ ਜਮਾ ਨਵਾਂ ਟਰੈਕਟਰ ਹੈ।
ਕੋਰਾ ਟਰੈਕਟਰ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ। ਆਪਣਾ ਨੰਬਰ ਹੈਗਾ 9465362000। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਜਦੋਂ ਮਰਜ਼ੀ ਟਰੈਕਟਰ ਖਰੀਦ ਸਕਦੇ ਹੋ ਜੀ। ਟਰੈਕਟਰ ਦੇ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਆਪਣੀ ਜਾਣਕਾਰੀ ਪਹੁੰਚ ਸਕੇ। ਨੰਬਰ ਅਖੀਰ ਤੇ ਫੇਰ ਨੋਟ ਕਰ ਲਓ ਆਪਣਾ 9465362000। ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ ਜੇ ਕਿਸੇ ਨੇ ਲੋਨ ਕਰਾ ਕੇ ਲੈਣਾ ਹੋਵੇ। ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਤਾਂ ਉਹ ਵੀ ਵਿੱਚ ਕੱਟਿਆ ਜਾਊਗਾ ਜੀ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੁੜਨ ਵਾਸਤੇ ਜੀ।
50 50 ਬਾਈ ਆ ਜਾ ਕੋਲੇ।
ਮੂਹਰੇ ਲਿਖਿਆ ਪਿਆ ਬਾਈ ਜੀ ਇਹਦਾ।